ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੇਰੇ ਭਰਾ ਨਾ ਇੱਕ ਤੁਹਾਨੂੰ ਨਾ ਨਵੀਂ ਅਪਡੇਟ ਦੇਣੀ ਕਿ ਜਿਸ ਤਰ੍ਹਾਂ ਨਾਲ ਲਰਨਿੰਗ ਲਾਇਸੈਂਸ ਹੁੰਦਾ ਨਾ, ਵੀ ਆਪਾਂ ਕਿਸੇ ਦਾ ਨਹੀਂ ਪਹਿਲਾਂ ਬਣਿਆ ਤੇ ਉਹਨੇ ਲਰਨਿੰਗ ਲਾਇਸੈਂਸ ਬਣਾਉਣਾ, ਤੁਸੀਂ ਘਰੇ ਬੈਠੇ ਹੀ ਡਾਕੂਮੈਂਟ ਸਾਨੂੰ ਸੈਂਡ ਕਰੋ, ਠੀਕ ਹੈ ਜੀ। ਘਰੇ ਬੈਠੇ ਤੁਸੀਂ ਸਾਨੂੰ ਲਾਈ ਪਾ ਦਿੰਦੇ ਆ। ਜਿਹਦਾ ਕੋਈ ਪੜ੍ਹਿਆ ਵਾ, ਠੀਕ ਹੈ ਜੀ, ਉਹਨੇ ਆਪਣਾ ਦਸਵੀਂ ਦਾ ਸਰਟੀਫਿਕੇਟ ਪਾ ਦੇਣਾ। ਜਿਹੜਾ ਕੋਈ ਨਹੀਂ ਪੜ੍ਹਿਆ, ਉਹਨੇ ਸਾਨੂੰ ਆਧਾਰ ਕਾਰਡ, ਪੈਨ ਕਾਰਡ, ਆਪਦੀਆਂ ਫੋਟੋਆਂ ਤੇ ਇੱਕ ਮੋਬਾਈਲ ਨੰਬਰ ਪਾ ਦੇਣਾ ਜਿਹਤੇ O T P ਜਾਣਾ ਉਹਨਾਂ ਦਾ। ਅਸੀਂ ਤੁਹਾਨੂੰ ਲਰਨਿੰਗ ਲਾਇਸੈਂਸ ਦੋ ਤਿੰਨਾਂ ਘੰਟਿਆਂ 'ਚ ਕੱਢ ਕੇ ਤੁਹਾਡੇ WhatsApp ਤੇ ਭੇਜ ਦਾਂਗੇ। ਨਹੀਂ ਤੇ ਤੁਹਾਡੇ ਨੰਬਰ ਤੇ ਨਾ ਇੱਕ ਐਪਲੀਕੇਸ਼ਨ ਨੰਬਰ ਆਉਣਾ, ਭਾਵੇਂ ਤੁਸੀਂ ਉਹ ਵੀ ਖੋਲ੍ਹ ਲਓ, ਉਹ ਵੀ ਖੁੱਲ੍ਹ ਜੂਗਾ, ਕੋਈ ਚੱਕਰ ਨਹੀਂ ਹੁੰਦਾ ਉਹਦਾ। ਉਹ ਵੈਸੇ ਵੀ ਤੁਹਾਨੂੰ ਅਪਡੇਟ ਆਈ ਨਹੀਂ ਹੈ ਕਿ ਤੁਸੀਂ ਆਪਦੇ ਫੋਨ ਤੇ ਵੀ ਖੋਲ੍ਹ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਦੋ ਘੰਟਿਆਂ ਦੇ ਵਿੱਚ ਲਰਨਿੰਗ ਕਰਵਾ ਸਕਦੇ ਸਾਡੇ ਕੋਲੋਂ। ਜਿਸ ਤਰ੍ਹਾਂ ਹੁਣ ਆਹ ਫਾਈਲ ਮੈਂ ਤੁਹਾਨੂੰ ਵਿਖਾ ਰਿਹਾ, ਆਹ ਫਾਈਲ ਭਰੀ ਆ ਲਰਨਿੰਗ ਦੀ, ਠੀਕ ਹੈ ਜੀ। ਲਰਨਿੰਗ ਇਹਨਾਂ ਦਾ ਬਣਿਆ, ਹੁਣ ਇਹਨਾਂ ਦੀ ਪੱਕੇ ਦੀ ਫਾਈਲ ਵੀ ਭਰਤੀ ਆ। ਲਰਨਿੰਗ ਇਹਨਾਂ ਦਾ ਨਿਕਲ ਆਇਆ ਘੰਟੇ ਜੀ, ਤੇ ਅਸੀਂ ਕੱਢ ਕੇ ਤੇ ਹੁਣ ਇਹਨਾਂ ਦੀ ਗਾਂਹ ਪੱਕੇ ਦੀ ਫਾਈਲ ਭਰਤੀ ਹੈ। ਤੇ ਇੱਕ ਮੇਰਾ ਭਰਾ ਮੈਂ ਤੁਹਾਨੂੰ ਇਹ ਜਾਣਕਾਰੀ ਦੇਣੀ ਹੈ ਕਿ ਮੇਰਾ ਭਰਾ ਨਾ ਕਾਲ ਕਰੋ, ਕੋਈ ਗੱਲ ਨਹੀਂ, ਤੁਸੀਂ ਸਾਡੇ ਭਰਾ ਜੋ, ਜਿੰਨੀ ਮਰਜ਼ੀ ਕਰੋ, ਕੋਈ ਗੱਲ ਨਹੀਂ, ਪਰ ਨਾ ਅਸੀਂ ਸਵੇਰ ਗਿਆਰਾਂ ਵਜੇ ਤੋਂ ਪੰਜ ਵਜੇ ਤੱਕ ਤੁਸੀਂ ਸਾਨੂੰ ਕਾਲ ਕਰ ਸਕਦੇ, ਆਪਦੇ ਕੰਮ ਦਾ ਸਾਨੂੰ ਦੱਸ ਪੁੱਛ ਸਕਦੇ। ਪਰ ਨਾ ਮੇਰਾ ਭਰਾ ਇੱਕ ਕੰਮ ਲਈ ਕਾਲ ਕਰੋ। ਇੱਕ ਕਈ ਬੰਦੇ ਮੈਂ ਵੇਖੇ ਵਿੱਚ ਕਈ ਉਹ ਮੇਰੇ ਭਰਾ ਕਾਲ ਕਰਦੇ ਆ ਤੇ ਗੱਲ ਵੀ ਨਹੀਂ ਹੁੰਦੀ ਚੱਜ ਨਾਲ, ਫਿਰ ਉਹ ਜਿਹੜਾ ਕੋਈ ਕੰਮ ਵਾਲਾ ਬੰਦਾ ਹੁੰਦਾ ਨਾ, ਉਹ ਵੀ ਰਹਿ ਜਾਂਦਾ ਵਾ। ਜਿਸ ਤਰ੍ਹਾਂ ਹੁਣ ਕਾਫੀ ਸਾਡੇ ਭਰਾ ਵਾ, ਉਹਨਾਂ ਦੇ ਅਸੀਂ ਲਾਇਸੈਂਸ ਬਣਾ ਕੇ ਦੇਣ ਡੇ, ਜਿਹੜੇ ਬਾਹਰ ਆ ਵੀਰ, ਉਹਨਾਂ ਦੇ ਲਰਨਿੰਗ ਕੱਢ ਕੇ ਦੇਣ ਡੇ ਵੀ ਅਸੀਂ ਇੰਡੀਆ ਆਉਣਾ, ਆ ਕੇ ਇੰਡੀਆ ਪੱਕੇ ਕਰਾ ਲਾਂਗੇ। ਤੇ ਮੇਰਾ ਭਰਾ ਰਿਕੁਐਸਟ ਹੀ ਹੈ ਕਿ ਕੰਮ ਲਈ ਫੋਨ ਕਰੋ ਮੇਰੇ ਭਰਾ, ਉੱਦਾਂ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਕਿ ਐਵੇਂ ਪੁੱਛ ਲਿਆ ਤੇ ਬਾਅਦ ਦੇ ਵਿੱਚ ਕਹਿ ਤਾ ਕੋਈ ਨਹੀਂ ਭਾਈ ਤੁਹਾਨੂੰ ਦੱਸ ਦਾਂਗੇ। ਜੇ ਤੇ ਤੁਹਾਨੂੰ ਪਤਾ ਕਿ ਅਸੀਂ ਕਰਵਾਉਣਾ ਵਾ, ਠੀਕ ਹੈ ਜੀ, ਤੇ ਫਿਰ ਤੁਸੀਂ ਸਾਨੂੰ ਕਾਲ ਕਰੋ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਘਰੇ ਬੈਠਿਆਂ ਲਰਨਿੰਗ ਬਣਾ ਕੇ ਦੇਵਾਂਗੇ, ਪੱਕੇ ਦੀ ਫਾਈਲ ਭਰ ਕੇ ਦੇਵਾਂਗੇ, ਸਾਰਾ ਕੰਮ ਤੁਹਾਨੂੰ ਕਰਾਂਗੇ। ਕੋਈ ਇਹ ਨਹੀਂ ਹੈਗਾ ਵੀ ਸਾਡਾ ਕੋਈ ਦੋ ਨੰਬਰ ਦਾ ਕੰਮ ਆ ਜਾਂ ਕੋਈ ਗਲਤ ਕੰਮ ਆ। ਅਸੀਂ ਸਿਰਫ ਤੁਹਾਡੇ ਕੋਲ ਉਹ ਖਰਚਾ ਲੈਣਾ ਜੋ ਫਾਈਲ ਖਰਚਾ ਵਾ, ਕੋਈ ਐਕਸਟਰਾ ਨਹੀਂ ਲੈਣਾ ਕਿ ਕੋਈ ਤੁਹਾਡੇ ਕੋਲ ਕੁਛ ਐਕਸਟਰਾ ਲੈ ਲੈਣਾ ਵਾ। ਤੁਸੀਂ ਸਾਨੂੰ ਆਪਦੇ ਡਾਕੂਮੈਂਟ ਸੈਂਡ ਕਰਨੇ ਤੇ ਦੋ ਘੰਟਿਆਂ ਦੇ ਵਿੱਚ ਤੁਹਾਨੂੰ ਲਰਨਿੰਗ ਲਾਇਸੈਂਸ ਤੁਹਾਡੇ ਕੋਲ ਹੋਣਾ ਵਾ, ਠੀਕ ਹੈ ਜੀ। ਸਾਡਾ ਨੰਬਰ ਹੈਗਾ ਅਠਾਨਵੇਂ ਇੱਕ ਪਚਵੰਜਾ ਡਬਲ ਜ਼ੀਰੋ ਅੱਠ ਇੱਕ ਚਾਰ। ਧੰਨਵਾਦ ਵੀਰ ਜੀ ਸਾਰਿਆਂ ਦਾ।